ਦਿੱਤਾ ਜਾ ਰਿਹਾ। ਉਹ ਲੰਗਰ ਦੀ ਭਰੀ ਹੋਈ ਗੱਡੀ ਅੰਦਰ ਐਂਟਰ ਕਰ ਗਈ ਹੈ, ਗੱਡੀ ਐਂਟਰ ਕਰ ਚੁੱਕੀ ਹੈ ਔਰ ਹੋਰ ਵੀ ਬਹੁਤ ਸਾਰੀਆਂ, ਉਹ ਦੇਖੋ ਇੱਕ ਗੱਡੀ ਹੋਰ ਪਿੱਛੇ ਖੜੀ ਹੋਈ ਆ, ਉਹ ਇੱਕ ਹੋਰ ਗੱਡੀ ਪਿੱਛੇ ਖੜੀ ਹੋਈ ਆ, ਉਸ ਨੂੰ ਵੀ ਐਂਟਰ ਕਰਵਾਇਆ ਜਾਣਾ ਹੈ। ਨਿਹੰਗ ਸਿੰਘ ਜਥੇਬੰਦੀਆਂ, ਹੋਰ ਤਮਾਮ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਕਹਿ ਲਓ ਜਾਂ ਹੋਰ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ ਇੱਥੇ ਸਮਰਥਨ ਦੇਣ ਦੀ ਗੱਲ ਕਰਦੀਆਂ ਸੀ, ਪਹਿਲਾਂ ਰੋਕਿਆ ਗਿਆ, ਹੁਣ ਇੱਕ ਵਾਰ ਫਿਰ ਤੋਂ ਗੇਟ ਖੁਲਵਾ ਲਏ ਗਏ ਆ ਔਰ ਸਾਰੇ ਸਾਰੇ ਲੋਕ ਜਿਹੜੇ ਨੇ ਇਸ ਵੇਲੇ ਐਂਟਰ ਕਰ ਰਹੇ ਆ।
ਕਰਕੇ ਦੱਸੋ, ਇਹ ਰਾਜਨੀਤਿਕ ਪਾਰਟੀ ਜ਼ਿੰਮੇਵਾਰ ਨਹੀਂ ਜੀ। ਅੱਜ ਜੋ ਵੀ ਪੰਜਾਬ ਦੇ ਹੱਕਾਂ ਉੱਪਰ ਡਾਕਾ ਵੱਜ ਰਿਹਾ, ਹਰੇਕ ਬੰਦਾ ਇੱਥੋਂ ਬੋਲ ਕੇ ਚਲੇ ਜਾਂਦਾ, ਵੱਡੇ ਵੱਡੇ ਵਾਅਦੇ ਕਰਕੇ ਚਲੇ ਜਾਂਦਾ। ਹਰੇਕ ਬੰਦਾ ਜਿਹੜਾ ਪੰਜਾਬ ਦਾ ਲੀਡਰ ਹੈ, ਸੈਂਟਰ ਗਵਰਨਮੈਂਟ ਅੱਗੇ ਜਮਾ ਕੋਟਾ ਹੋਇਆ ਖੜਾ। ਇਹ ਗੱਲ ਸੱਚੀ ਹੈ ਝੂਠੇ? ਦੱਸੋ ਇਸ ਗੱਲ ਨੂੰ, ਪੰਜਾਬ ਦੇ ਸਾਰੇ ਲੀਡਰ। ਇਸ ਕਰਕੇ ਜੇਕਰ ਚਾਹੁੰਦੇ ਹੋ ਇਹ ਪੰਜਾਬ ਦੇ ਹੱਕ ਲੈਣੇ, ਤਾਂ ਫਿਰ ਚਾਹੁੰਦੇ ਹੋ ਜੇ ਚੰਡੀਗੜ੍ਹ ਲੈਣਾ ਚਾਹੁੰਦੇ ਹੋ ਤਾਂ ਹੱਥ ਖੜੇ ਕਰਕੇ ਦੱਸੋ। ਚਾਹੁੰਦੇ ਹੋ ਚਾਹੁੰਦੇ ਹੋ ਕਿ ਚੰਡੀਗੜ੍ਹ ਪੰਜਾਬ ਨੂੰ ਮਿਲੇ? ਇੰਨਾ ਇੰਨਾ ਆ ਲੀਡਰਾਂ ਨੇ ਲੈ ਕੇ ਦੇਣਾ। ਇਹ ਗੱਲ ਕਹਿੰਦੇ ਖਾਕੀ ਨਿੱਕਰ, ਖਾਕੀ ਨਿੱਕਰ, ਸਾਰੇ ਪਾਰਟੀਆਂ ਦੇ ਲੀਡਰਾਂ ਨੇ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ। ਸੁਦੇ ਭਗਵੰਤ ਮਾਨ ਨੇ ਪਾਈ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਨੇ ਪਾਈ ਹੋਈ ਹੈ। ਇਹ ਗੱਲ ਜੇ ਬੜੀ ਝੂਠੀਆਂ ਦੱਸੋ। ਇਹ ਸਾਰੇ ਬਾਦਲ ਦਾ ਉਹਨਾਂ ਨੇ ਵੀ ਖਾਕੀ ਨਿੱਕਰਾਂ ਪਾਈਆਂ ਹੋਈਆਂ ਨੇ, ਇਹ ਕਾਂਗਰਸ ਵਾਲੇ ਨੇ ਵੀ ਪਾਈਆਂ ਹੋਈਆਂ ਨੇਗੀਆਂ। ਇਹਨਾਂ ਨੇ ਸਾਰਿਆਂ ਨੇ ਜਦੋਂ ਸੱਤਾ ਦੇ ਵਿੱਚ ਰਹੇ ਨੇ, ਇਹਨਾਂ ਨੇ ਕਿਸੇ ਨੇ ਪੰਜਾਬ ਦੀ ਗੱਲ ਨਹੀਂ ਕੀਤੀ। ਇਸ ਕਰਕੇ ਪੰਜਾਬ ਦੇ ਲੋਕੋ, ਪੰਜਾਬ ਦੇ ਨੌਜਵਾਨੋ, ਸੰਘਰਸ਼ੀ ਲੋਕੋ, ਇਹ ਲੜਾਈ ਤੁਹਾਨੂੰ ਲੜਨੀ ਪੈਣੀ ਹੈ। ਜਿੰਨਾ ਟਾਈਮ ਤੁਸੀਂ ਦਿੱਲੀ ਦੀ ਰਾਜਨੀਤੀ ਤੋਂ ਬਾਹਰ ਨਹੀਂ ਆਉਂਦੇ, ਇਹਨਾਂ ਦਿੱਲੀ ਦੇ ਚਲੇ ਹੋਏ ਟਰਾਲੇ ਦਾ ਵਿਰੋਧ ਨਹੀਂ ਕਰਦੇ, ਓਨਾ ਟਾਈਮ ਤੁਸੀਂ ਐਵੇਂ ਜਿਕਰੂ ਸੜਕਾਂ ਦੇ ਉੱਪਰ ਰਲੋਗੇ, ਐਵੇਂ ਜਿਕਰੂ ਧਰਨਿਆਂ ਦੇ ਵਿੱਚ ਰਲੋਗੇ, ਐਵੇਂ ਜਿਕਰੂ ਤੁਹਾਡੇ ਉੱਪਰ ਡਾਂਗਾਂ ਵਰਨਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਹਾਂ, ਇਹਨਾਂ ਟਾਲੀਆਂ ਤੇ ਹੋ ਕੇ ਲੜ ਲਓ ਜੇ ਪੰਜਾਬ ਦੀ ਲੜਾਈ ਲੜਨੀ ਹੈ। ਇਹ ਸਾਰੇ ਸਾਰੇ ਜ਼ਿੰਮੇਵਾਰ ਨੇਗੇ। ਇੱਥੇ ਆ ਕੇ ਗੱਲਾਂ ਕਰਦੇ ਨੇ ਵੱਡੀਆਂ ਵੱਡੀਆਂ। ਉਹ ਤੁਹਾਡੇ ਕੋਲੇ ਪਾਵਰਾਂ ਨੇ, ਤੁਹਾਡੇ ਕੋਲੇ ਸਰਕਾਰਾਂ ਤੁਹਾਡੀਆਂ ਰਹੀਆਂ ਨੇ, ਤੁਸੀਂ ਨਾ ਰਹੀਆਂ ਸਰਕਾਰਾਂ 'ਚ ਕੰਮ ਕਰਿਆ। ਜਿਹੜੇ ਇੱਥੋਂ ਲੀਡਰ ਬੋਲ ਕੇ ਗਏ ਨੇਗੇ, ਇੱਕ ਲੀਡਰ ਨੇ ਇੱਥੋਂ ਗੱਲ ਬੋਲੀ ਆ ਕਿ ਪ੍ਰਵਾਸ ਸਭ ਤੋਂ ਵੱਡੀ ਸਮੱਸਿਆ, ਪ੍ਰਵਾਸ ਲਈ ਲੜਨ ਵਾਲਾ ਆ ਭਾਨਾ ਸਿੰਘ ਸਿੱਧੂ ਖੜਾ, ਜਿਹਦੇ ਤੇ ਇਸ ਆਮ ਆਦਮੀ ਪਾਰਟੀ ਨੇ ਇੱਕ ਦਿਨ ਦੇ ਵਿੱਚ ਨੌ ਪਰਚੇ ਪਾਏ। ਤੁਸੀਂ ਕਿਹੜੇ ਮੂੰਹ ਨਾਲ ਕਹਿੰਦੇ ਹੋ ਨੌ ਪਰਚੇ ਇੱਕ ਦਿਨ ਦੇ ਵਿੱਚ ਪਾਏ? ਤੁਸੀਂ ਆਪੋ ਆਪਣੇ ਡਰਾਮੇ ਕਰਦੇ ਹੋ, ਇੱਥੇ ਵਿਖਾਵੇ ਕਰਦੇ ਹੋ। ਲੜਨਾ ਪੰਜਾਬ ਲਈ ਲੜੋ, ਤੁਹਾਡੇ ਕੋਲੇ ਪਾਵਰਾਂ ਨਹੀਂ ਆ। ਇਸ ਕਰਕੇ ਡਰਾਮੇ ਕਰਨੇ ਬੰਦ ਕਰੋ, ਪੰਜਾਬ ਦੇ ਲੋਕਾਂ ਨਾਲ, ਪੰਜਾਬ ਦੀ ਨੌਜਵਾਨੀ ਦਾ ਸ਼ੋਸ਼ਣ ਕਰਨਾ ਬੰਦ ਕਰੋ। ਇਸ ਕਰਕੇ ਤਕੜੇ ਹੋ ਕੇ ਔਰ ਸਾਰੇ ਥਾਵਾਂ ਦੇ ਉੱਪਰ ਸਾਡੇ ਜਥੇ ਘੇਰੇ ਹੋਏ ਨੇ, ਹਜ਼ਾਰਾਂ ਨੌਜਵਾਨ ਚੰਡੀਗੜ੍ਹ ਦੇ ਵਿੱਚ ਘੇਰਿਆ ਹੋਇਆ, ਹਜ਼ਾਰਾਂ ਨੌਜਵਾਨ ਨਾਕੇ ਉੱਪਰ ਘੇਰਿਆ ਹੋਇਆ। ਮੂੰਹ ਤੋੜਵਾਂ ਜਵਾਬ ਦੇਵਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਆਵਾਂਗੇ, ਆਉਣ ਵਾਲੇ ਦਸ ਦਿਨਾਂ ਨੂੰ ਟਰਾਲੀਆਂ ਟਰੈਕਟਰ ਲੈ ਕੇ ਆਵਾਂਗੇ। ਇਸ ਤਰ੍ਹਾਂ ਹੀ ਜਿਹੜਾ ਚੰਡੀਗੜ੍ਹ ਕੱਲਾ ਚੋਣਾਂ ਤੱਕ ਸੀਮਤ ਨਹੀਂ, ਅੱਜ ਯੂਨੀਵਰਸਿਟੀ ਚੋਣਾਂ ਤੱਕ ਸੀਮਤ ਨਹੀਂ, ਇਹ ਯੂਨੀਵਰਸਿਟੀ ਪੰਜਾਬ ਦੀ ਹੈ, ਪੰਜਾਬ ਦੀ ਬਣ ਕੇ ਰਹੂਗੀ। ਇਹ ਯੂਨੀਵਰਸਿਟੀ ਪੰਜਾਬ ਨੂੰ ਸਮਰਪਿਤ ਕੀਤੀ ਜਾਵੇ। ਜੇ ਇਸ ਗੱਲ ਤੇ ਸਹਿਮਤ ਤਾਂ ਹੱਥ ਖੜੇ ਕਰਕੇ ਦੱਸੋ, ਸਹਿਮਤ ਹੋ? ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਲੜਾਈ ਜਮਾ ਆਣ ਹਿੱਕ ਦੇ ਜ਼ੋਰ ਨਾਲ ਲੜਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਇੱਕ ਅਨਾਉਂਸਮੈਂਟ ਕਰਨੀ ਆ, ਕਿਸੇ ਮੀਡੀਆ ਵਾਲੇ ਵੀਰ ਦਾ ਬਟੂਆ ਲੱਭਿਆ ਗਾ ਰੋਜ਼ਾਨਾ।
ਯੂਨੀਵਰਸਿਟੀ ਦੇ ਵਿੱਚ ਜਿੱਥੇ ਪਹਿਲਾਂ ਐਂਟਰੀ ਬੈਨ ਕੀਤੀ ਗਈ ਸੀ, ਗੇਟ ਖੁੱਲੇ ਤੇ ਐਂਟਰੀਆਂ ਹੋਈਆਂ। ਆਹ ਦੇਖੋ ਕਿ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਪਹੁੰਚ ਗਈਆਂ। ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਆਹ ਤਸਵੀਰ ਵੀ ਵੇਖੋ ਕਿ ਟਰੈਕਟਰ ਵੀ ਪਹੁੰਚ ਗਿਆ ਭਾਈ, ਜਿਨ੍ਹਾਂ ਦੀ ਜ਼ਰੂਰਤ ਹੁੰਦੀ ਆ ਇਦਾਂ ਦੇ ਅੰਦੋਲਨਾਂ ਦੇ ਵਾਸਤੇ, ਤਾਂ ਟਰੈਕਟਰ ਜਿਹੜੇ ਆ ਉਹ ਯੂਨੀਵਰਸਿਟੀ ਦੇ ਵਿੱਚ ਐਂਟਰ ਕਰ ਚੁੱਕੇ ਆ, ਪਹੁੰਚ ਚੁੱਕੇ ਆ। ਜਿਵੇਂ ਕਿਹਾ ਜਾ ਰਿਹਾ ਸੀਗਾ ਕਿ ਟਰੈਕਟਰ ਟਰਾਲੀਆਂ ਬਿਨਾਂ ਜਿਹੜੇ ਵੱਡੇ ਅੰਦੋਲਨ ਨੇ ਜਾਂ ਵੱਡੇ ਸੰਘਰਸ਼ ਨੇ ਉਹ ਜਿੱਤੇ ਨਹੀਂ ਜਾ ਸਕਦੇ, ਜਾਂ ਇਹ ਕਹਿ ਲਓ ਕਿ ਜਿਹੜੀਆਂ ਸਰਕਾਰਾਂ ਨੇ ਉਹ ਇਹਨਾਂ ਟਰੈਕਟਰਾਂ ਤੋਂ ਕਿਤੇ ਨਾ ਕਿਤੇ ਜ਼ਰੂਰ ਸਹਿਮ ਜਾਂਦੀਆਂ ਕਿ ਟਰੈਕਟਰਾਂ ਦੀ ਐਂਟਰੀ ਹੋ ਗਈ ਤਾਂ ਸਮਝ ਲਓ ਫਿਰ ਪੱਕੇ ਮੋਰਚੇ ਲੱਗ ਗਏ। ਤਾਂ ਇਹ ਨੌਜਵਾਨ ਪਹੁੰਚੇ ਨੇ। ਕਿੱਥੋਂ ਪਹੁੰਚੇ ਹੋ ਵੀਰ?
ਸ਼ੰਭੂ ਬਾਰਡਰ ਤੋਂ ਆਏ ਆ ਜੀ,
ਸ਼ੰਭੂ ਬਾਰਡਰ ਤੋਂ, ਉਸੇ ਧਰਨੇ ਵਾਲੀ ਥਾਂ ਤੋਂ।
ਧਰਨੇ ਵਾਲੇ ਦਾਲ ਤੋਂ ਨੇੜੇ ਪਿੰਡ ਆ ਸਾਡਾ।
ਕਰਾਤੀ ਐਂਟਰੀ ਫਿਰ ਟਰੈਕਟਰਾਂ ਦੀ?
ਬਿਲਕੁਲ ਜੀ, ਬਿਲਕੁਲ ਜੀ, ਪੱਕੇ ਪੱਕੇ।
ਲਾ ਦੇਣੇ ਪੱਕੇ? ਇਹ ਇਹ ਪੱਕਾ ਮੋਰਚਾ ਨਹੀਂ ਲੱਗਣ ਦੇਣਾ।
ਬਸ ਹੁਣ ਤੁਹਾਡੇ ਸਾਹਮਣੇ ਹੀ ਆ ਭਰਾ, ਕਹਿਣ ਦੀ ਲੋੜ ਨਹੀਂ, ਪੱਕਾ ਹੀ ਮੋਰਚਾ ਇਹ। ਹੁਣ ਕੀ ਹੈ।
ਤਾਂ ਸ਼ੰਭੂ ਤੋਂ ਆਏ ਹੋਏ ਨੇ ਇਹ ਨੌਜਵਾਨ, ਜਿੱਥੇ ਇੱਕ ਵੱਡਾ ਮੋਰਚਾ ਚੱਲਿਆ। ਇੱਕ ਟਰੈਕਟਰ ਇਹ ਦੇਖੋ ਕਿ ਕੇਸਰੀ ਨਿਸ਼ਾਨ ਸਾਹਿਬ ਲਾ ਕੇ ਇੱਥੇ ਇੱਥੇ ਜਿਹੜੇ ਨੇ ਨੌਜਵਾਨ ਉਹ ਟਰੈਕਟਰ ਲੈ ਕੇ ਪਹੁੰਚ ਗਏ ਆ। ਤਸਵੀਰਾਂ ਦੇਖੋ ਕਿ ਜਿਹੜੇ ਯੂਨੀਵਰਸਿਟੀ ਦੇ ਵਿੱਚ ਆਏ ਟਰੈਕਟਰਾਂ ਤੇ ਨੌਜਵਾਨ ਫੋਟੋ ਖਿਚਾ ਰਹੇ ਆ, ਫੋਟੋਆਂ ਕਰਾ ਰਹੇ ਨੇ ਨੌਜਵਾਨ ਯੂਨੀਵਰਸਿਟੀ ਦੇ ਅੰਦਰ। ਇਦਾਂ ਦੇ ਟਰੈਕਟਰ ਜਿਹੜੇ ਨੇ ਜਦੋਂ ਐਂਟਰ ਹੁੰਦੇ ਆ ਤਾਂ ਇੱਕ ਹੌਸਲਾ ਹੋਰ ਵੀ ਅਸਮਾਨ ਨੂੰ ਛੂਹਣ ਲੱਗ ਜਾਂਦਾ ਹੈ ਕਿ ਟਰੈਕਟਰਾਂ ਵਾਲੇ ਆ ਗਏ, ਹੁਣ ਕਿਸੇ ਗੱਲ ਦੀ ਫਿਕਰ ਨਹੀਂ। ਤਾਂ ਇਹ ਉਹੀ ਟਰੈਕਟਰਾਂ ਵਾਲੇ ਜਿਨ੍ਹਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਲੱਗਾ ਹੋਇਆ ਉਹ ਅੰਦੋਲਨ ਜਿੱਤਿਆ, ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਤਿੰਨ ਕਾਨੂੰਨ ਵਾਪਸ ਲੈਣੇ ਪਏ, ਉਹੀ ਟਰੈਕਟਰ ਅੱਜ ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਆ, ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਗਏ ਆ। ਔਰ ਹੁਣ ਇਹ ਮੋਰਚਾ ਜਿਹੜਾ ਇਹ ਪੱਕਾ ਲੱਗਦਾ ਜਾਂ ਨਹੀਂ, ਇਹ ਤਾਂ ਮੋਰਚੇ ਦੇ ਉਹਨਾਂ ਆਗੂਆਂ ਦਾ ਫੈਸਲਾ। ਫਿਲਹਾਲ ਮੋਰਚਾ ਇਹ ਜਿੱਤਿਆ ਜਾਏਗਾ, ਇਹ ਗੱਲ ਲਗਭਗ ਜਿਹੜੀ ਹੈ ਉਹ ਤੈਅ ਹੋ ਗਈ ਹੈ ਕਿ ਮੋਰਚਾ ਜਿਹੜਾ ਉਹ ਜਿੱਤਿਆ ਜਾ ਸਕਦਾ ਹੈ।
ਤਾਂ ਦੇਖੋ ਕਿ ਲੰਗਰ ਦੇ ਨਾਲ ਭਰੀ ਹੋਈ ਗੱਡੀ, ਜਿਸ ਨੂੰ ਅੰਦਰ ਨਹੀਂ ਸੀ ਆਉਣ ਦਿੱਤਾ ਜਾ ਰਿਹਾ, ਉਹ ਲੰਗਰ ਦੀ ਭਰੀ ਹੋਈ ਗੱਡੀ ਅੰਦਰ ਐਂਟਰ ਕਰ ਗਈ ਹੈ। ਗੱਡੀ ਐਂਟਰ ਕਰ ਚੁੱਕੀ ਹੈ ਔਰ ਹੋਰ ਵੀ ਬਹੁਤ ਸਾਰੀਆਂ, ਉਹ ਦੇਖੋ ਇੱਕ ਗੱਡੀ ਹੋਰ ਪਿੱਛੇ ਖੜੀ ਹੋਈ ਹੈ, ਉਹ ਇੱਕ ਹੋਰ ਗੱਡੀ ਪਿੱਛੇ ਖੜੀ ਹੋਈ ਹੈ, ਉਸ ਨੂੰ ਵੀ ਐਂਟਰ ਕਰਵਾਇਆ ਜਾਣਾ ਹੈ। ਨਿਹੰਗ ਸਿੰਘ ਜਥੇਬੰਦੀਆਂ, ਹੋਰ ਤਮਾਮ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਕਹਿ ਲਓ ਜਾਂ ਹੋਰ ਭਰਾਤਰੀ ਜਥੇ।